ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। india ਦੇ ਅੰਦਰ ਖਾਸ ਕਰਕੇ ਤੁਸੀਂ ਬਹੁਤ ਵਾਰ ਵੇਖਿਆ ਹੋਵੇਗਾ, ਕਈਆਂ ਗੱਡੀਆਂ ਦੇ ਪਿੱਛੇ ਇਹ ਫਿਕਰਾ ਲਿਖਿਆ ਹੋਇਆ ਵੀ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਜਾਂ ਲਿਖਿਆ ਹੋਏਗਾ ਨਜ਼ਰਾਂ ਲਾਏਗਾ ਤੇ ਅੱਗੇ ਛਿੱਤਰ ਦਾ ਨਿਸ਼ਾਨ ਬਣਿਆ ਹੁੰਦਾ ਹੈ ਤੇ ਲਿਖਿਆ ਹੁੰਦਾ ਹੈ ਛਿੱਤਰ ਖਾਏਗਾ। ਖੈਰ, ਕਈ ਵਾਰੀ ਇਸ ਤਰ੍ਹਾਂ ਵੀ ਵੇਖਿਆ ਹੈ ਵੀ ਕਿਸੇ ਨੇ ਛਿੱਤਰ ਲੈ ਕੇ, ਟੁੱਟਾ ਹੋਇਆ ਛਿੱਤਰ ਲੈ ਕੇ ਗੱਡੀਆਂ ਦੇ ਪਿੱਛੇ ਲਟਕਾਇਆ ਹੁੰਦਾ ਹੈ, ਨਵਾਂ ਮਕਾਨ ਬਣਦਾ ਹੈ, ਲਟਕਾਇਆ ਹੁੰਦਾ ਹੈ। ਉੱਥੇ ਉਹ ਲਟਕਦੇ ਹੋਏ ਜੁੱਤੇ ਨੂੰ ਵੇਖ ਕੇ ਮੇਰੇ ਮਨ ਦੇ ਅੰਦਰ ਜਿਹੜੇ ਵਿਚਾਰ ਬਣੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਮੇਰਾ ਇੱਕ ਤਰਕ ਹੈ, ਮੇਰਾ ਇੱਕ ਸਵਾਲ ਹੈ ਵੀ ਅਗਰ ਜੁੱਤਾ ਲਟਕਾਉਣ ਦੇ ਨਾਲ, ਗੱਡੀ ਦੇ ਉੱਤੇ ਤੁਸੀਂ ਜੁੱਤਾ ਲਟਕਾਇਆ, ਅਗਰ ਜੁੱਤੇ ਲਟਕਾਉਣ ਦੇ ਨਾਲ ਤੁਹਾਡੀ ਗੱਡੀ ਦੁਰਘਟਨਾ ਤੋਂ, ਐਕਸੀਡੈਂਟ ਤੋਂ ਬਚ ਸਕਦੀ ਹੈ, ਤੁਸੀਂ ਗੱਡੀ ਨੂੰ ਕੀਮਤੀ ਸਮਝਿਆ ਤੇ ਉਹਦੇ ਨਾਲ ਟੁੱਟਾ ਹੋਇਆ ਛਿੱਤਰ ਬੰਨ੍ਹ ਦਿੱਤਾ ਅੱਗੇ ਬੰਪਰ ਦੇ ਨਾਲ ਜਾਂ ਪਿੱਛੇ ਬੰਪਰ ਦੇ ਨਾਲ ਵੀ ਦੁਰਘਟਨਾ ਤੋਂ ਬਚ ਜਾਵੇ, ਲੋਕਾਂ ਦੀਆਂ ਬੁਰੀਆਂ ਨਜ਼ਰਾਂ ਤੋਂ ਬਚ ਜਾਵੇ। ਤੇ ਮੈਂ ਚਾਹੁੰਦਾ ਵੀ ਤੁਸੀਂ ਬੜੇ ਸੋਹਣੇ ਹੋ, ਸੁਨੱਖੇ ਹੋ, ਉੱਚੇ ਹੋ, ਲੰਮੇ ਹੋ, ਜਵਾਨ ਹੋ, ਕਾਰੋਬਾਰੀ ਹੋ, ਬਿਜ਼ਨਸਮੈਨ ਹੋ, ਚੰਗੀ ਜੌਬ ਹੈ, ਚੰਗਾ ਅਹੁਦਾ ਹੈ, ਤੁਹਾਡੀ ਜ਼ਿੰਦਗੀ ਤੁਹਾਡੀ ਗੱਡੀ ਨਾਲੋਂ ਕਈ ਗੁਣਾ ਵੱਧ ਕੀਮਤੀ ਹੈ। ਇੱਕ ਟੁੱਟਾ ਛਿੱਤਰ ਲਓ ਤੇ ਆਪਣੇ ਗਲੇ ਵਿੱਚ ਵੀ ਲਟਕਾ ਲਓ, ਤੁਹਾਨੂੰ ਵੀ ਨਜ਼ਰ ਨਾ ਲੱਗੇ। ਜੇ ਤੁਹਾਡੀ ਗੱਡੀ ਬਚ ਸਕਦੀ ਹੈ ਟੁੱਟੇ ਛਿੱਤਰ ਦੇ ਨਾਲ, ਤੇ ਤੁਸੀਂ ਨਹੀਂ ਬਚ ਸਕੋਗੇ? ਤੁਹਾਡਾ ਐਕਸੀਡੈਂਟ ਨਾ ਹੋਏ, ਤੁਸੀਂ ਬਿਮਾਰ ਨਾ ਹੋਵੋ, ਤੁਸੀਂ ਹੌਸਪੀਟਲ ਨਾ ਜਾਓ, ਤੁਸੀਂ ਬੇਮੌਤੀ ਮੌਤ ਨਾ ਮਰੋ, ਇੱਕ ਛਿੱਤਰ ਲੈ ਕੇ ਨਾ ਗਲੇ ਵਿੱਚ ਆਪਣੇ 'ਚ ਲਟਕਾ ਲਿਆ ਕਰੋ, ਬਾਜ਼ਾਰ ਨਿਕਲ ਜਾਇਆ ਕਰੋ, ਜੌਬ ਤੇ ਨਿਕਲ ਜਾਇਆ ਕਰੋ, ਆਪਣੀ ਕੰਪਨੀ ਵਿੱਚ ਚਲੇ ਜਾਇਆ ਕਰੋ, ਟੁੱਟਾ ਜਿਹਾ ਛਿੱਤਰ ਲੈ ਕੇ ਤੇ ਗਲੇ ਵਿੱਚ ਜ਼ਰੂਰ ਲਟਕਾਓ। ਨੰਬਰ ਦੋ ਦੇ ਉੱਤੇ, ਅਗਰ ਜੁੱਤਾ ਲਟਕਾਉਣ ਦੇ ਨਾਲ ਤੁਹਾਡਾ ਬਿਜ਼ਨਸ ਸਹੀ ਚੱਲ ਸਕਦਾ, ਕਈਆਂ ਨੇ ਆਪਣੇ ਬਿਜ਼ਨਸ ਫੈਕਟਰੀਆਂ ਦੇ ਅੱਗੇ ਵੀ ਲਟਕਾਇਆ ਹੁੰਦਾ, ਅਗਰ ਜੁੱਤਾ ਲਟਕਾਉਣ ਦੇ ਨਾਲ ਤੁਹਾਡਾ ਬਿਜ਼ਨਸ ਸਹੀ ਰਹਿ ਸਕਦਾ ਹੈ, ਚੱਲ ਸਕਦਾ ਹੈ, ਤੇ ਮੈਂ ਫੇਰ ਕਹਿੰਦਾ ਵੀ ਤੁਹਾਡੀ ਜ਼ਿੰਦਗੀ ਬੜੀ ਕੀਮਤੀ ਹੈ। ਤੁਸੀਂ ਜ਼ਿੰਦਗੀ ਦੇ ਅੰਦਰ ਰਹਿ ਕੇ ਬਿਜ਼ਨਸ ਖੜ੍ਹਾ ਕੀਤਾ, ਬਿਜ਼ਨਸ ਫੇਲ ਹੁੰਦੇ ਰਹਿੰਦੇ ਨੇ, ਦੁਬਾਰਾ ਦੁਬਾਰਾ ਬੰਦਾ ਹੋਵੇ ਤੇ ਦੁਬਾਰਾ ਫਿਰ ਪੈਰਾਂ 'ਤੇ ਆ ਜਾਂਦਾ ਹੈ, ਬਿਜ਼ਨਸ ਖੜ੍ਹਾ ਕਰ ਲੈਂਦਾ, ਕਈ ਕਈ ਦੁਕਾਨਾਂ ਚਲਾ ਲੈਂਦਾ ਹੈ, ਕਈ ਕਈ ਬਿਜ਼ਨਸ ਸਟੈਂਡ ਕਰ ਲੈਂਦਾ, ਉਹਦੇ ਕੋਲ ਲਿਆਕਤ ਹੋਣੀ ਚਾਹੀਦੀ ਹੈ। ਬਿਜ਼ਨਸ ਨੂੰ ਅਗਰ ਤੁਸੀਂ ਕੀਮਤੀ ਮੰਨ ਰਹੇ ਹੋ ਵੀ ਫੇਲ ਨਾ ਹੋਵੇ, ਜੁੱਤਾ ਲਟਕਣਾ ਚਾਹੀਦਾ ਹੈ, ਤੇ ਮੈਂ ਕਹਿੰਦਾ ਜਿਹੜਾ ਬਿਜ਼ਨਸ ਬਣਾਉਣ ਵਾਲਾ ਉਹਦੇ ਗਲੇ ਵਿੱਚ ਜੁੱਤਾ ਕਿਉਂ ਨਹੀਂ ਲਟਕਣਾ ਚਾਹੀਦਾ? ਫਿਰ ਤੇ ਆਪਣੇ ਗਲੇ ਵਿੱਚ ਵੀ ਇੱਕ ਜੁੱਤਾ ਪਾ ਲਓ, ਕਿਉਂਕਿ ਬਣਾਇਆ ਤੁਸੀਂ ਹੈ।
ਬਣੀ ਬਿਜ਼ਨਸ ਡੁੱਬ ਜਾਏਗਾ, ਤੁਸੀਂ ਦੁਬਾਰਾ ਖੜ੍ਹਾ ਕਰ ਲਓਗੇ, ਪਰ ਤੁਸੀਂ ਨਾ ਰਹੇ ਤੇ ਬਿਜ਼ਨਸ ਨੂੰ ਖੜ੍ਹਾ ਕੌਣ ਕਰੇਗਾ? ਇੱਕ ਜੁੱਤਾ ਲਓ, ਆਪਣੇ ਗਲ ਵਿੱਚ ਵੀ ਪਾ ਲਓ, ਜਿਹੜੇ ਇਸ ਵਹਿਮ ਦੇ ਮਾਰੇ ਤੇ ਮਰੀਜ਼ ਲੋਕ ਨੇ। ਨੰਬਰ ਤਿੰਨ ਦੇ ਉੱਤੇ ਮੈਂ ਇੱਕ ਹੋਰ ਗੱਲ ਕਰਦਾ। ਕਈਆਂ ਨੇ ਨਾ ਬੜਾ ਪੈਸਾ ਖਰਚ ਕਰਕੇ, ਬਹੁਤ ਪੈਸਾ ਖਰਚ ਕਰਕੇ ਨਾ ਮਕਾਨ ਬਣਾਇਆ ਹੁੰਦਾ ਹੈ, ਕੋਠੀ ਬਣਾਈ ਹੁੰਦੀ, ਕਰੋੜਾਂ ਰੁਪਈਆ ਲਾਇਆ ਹੁੰਦਾ ਹੈ, ਆਲੀਸ਼ਾਨ ਬੰਗਲਾ ਹੁੰਦਾ ਹੈ, ਤੇ ਉੱਤੇ ਜਾ ਕੇ ਬਨੇਰੇ ਤੇ ਜਾਂ ਸ਼ਨਿੱਚਰ ਦੀ ਫੋਟੋ ਟੰਗ ਦੇਣਗੇ ਜਾਂ ਜੁੱਤਾ ਟੱਕ ਦੇਣ ਟੰਗ ਦੇਣਗੇ, ਅਖੇ ਲੋਕਾਂ ਦੀਆਂ ਨਜ਼ਰਾਂ ਨਾ ਲੱਗਣ। ਮੈਂ ਫਿਰ ਦੁਬਾਰਾ ਉਹ ਗੱਲ ਕਹਿਣਾ, ਤੀਸਰੀ ਵਾਰੀ ਇਹ ਗੱਲ ਕਹਿਣਾ ਵੀ ਤੁਸੀਂ ਹੋ ਤੇ ਮਕਾਨ ਬਣ ਗਿਆ। ਜ਼ਿੰਦਗੀ ਦੇ ਅੰਦਰ ਇੱਕ ਮਕਾਨ ਥੋੜ੍ਹਾ ਬਣਿਆ, ਕਦੇ ਤੁਸੀਂ ਪਹਿਲਾਂ ਹੋਰ ਬਣਾਇਆ, ਦੂਜਾ ਬਣਾਇਆ, ਤੀਜਾ ਬਣਾਇਆ, ਚਾਰ ਚਾਰ ਵਾਰੀ, ਪੰਜ ਪੰਜ ਵਾਰੀ, ਦਸ ਦਸ ਵਾਰੀ ਕਈਆਂ ਨੂੰ ਮੌਕਾ ਮਿਲ ਜਾਂਦਾ ਹੈ ਮਕਾਨ ਬਣਾਉਣ ਦਾ। ਚਲੋ ਜੇ ਇੱਕ ਵਾਰੀ ਵੀ ਮਿਲਿਆ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਹੋ ਤੇ ਮਕਾਨ ਬਣ ਗਿਆ। ਅਗਰ ਮਕਾਨ ਜੁੱਤੇ ਦੇ ਨਾਲ ਬਚ ਸਕਦਾ ਹੈ, ਜੁੱਤਾ ਲਟਕਾਉਣ ਦੇ ਨਾਲ, ਤੇ ਮਕਾਨ ਬਣਾਉਣ ਵਾਲਾ ਨਹੀਂ ਬਚਣਾ ਚਾਹੀਦਾ, ਉਹਦੇ ਅੰਦਰ ਵਸਣ ਵਾਲਾ ਨਹੀਂ ਬਚਣਾ ਚਾਹੀਦਾ। ਤੁਸੀਂ ਰਹੋਗੇ, ਮਕਾਨ ਹੋਰ ਵੀ ਬਣ ਜਾਏਗਾ। ਫਿਰ ਕਹਿੰਦਾ ਇੱਕ ਜੁੱਤੀ ਲਓ, ਟੁੱਟਾ ਛਿੱਤਰ ਲਓ, ਉਹਦੇ ਵਿੱਚ ਰੱਸੀ ਪਰੋਵੋ, ਆਪਣੇ ਗਲੇ ਵਿੱਚ ਪਾ ਕੇ ਰੱਖੋ। ਇਸ ਤੋਂ ਅੱਗੇ ਹੁਣ ਅਗਲੇ ਨੁਕਤੇ ਨੂੰ ਧਿਆਨ ਦੇ ਕੇ ਸਮਝਣ ਦੀ ਕੋਸ਼ਿਸ਼ ਕਰਿਓ, ਤੁਹਾਨੂੰ ਲੋਕਾਂ ਦੀ ਮਾਨਸਿਕ ਦਸ਼ਾ ਦਾ ਪਤਾ ਲੱਗ ਜਾਏਗਾ, ਲੋਕਾਂ ਦੇ ਮਾਨਸਿਕ ਪੱਧਰ ਦਾ ਪਤਾ ਲੱਗ ਜਾਏਗਾ। ਅਗਲੇ ਨੁਕਤੇ ਨੂੰ ਬੜੇ ਧਿਆਨ ਨਾਲ ਸੁਣਿਓ। ਅੱਛਾ, ਤੁਸੀਂ ਜੁੱਤਾ ਜ਼ਿਆਦਾਤਰ, ਜ਼ਿਆਦਾ ਰੇਸ਼ੋ ਦੇ ਅੰਦਰ, ਜ਼ਿਆਦਾ ਪਰਸੈਂਟੇਜ ਦੇ ਅੰਦਰ ਕਿੱਥੇ ਲਟਕਦਾ ਵੇਖਿਆ ਔਰ ਕਿੱਥੇ ਲਟਕਦਾ ਹੋਇਆ ਵੇਖਿਆ ਹੋਏਗਾ? ਰਿਕਸ਼ੇ ਦੇ ਪਿੱਛੇ, ਆਟੋ ਰਿਕਸ਼ੇ ਦੇ ਪਿੱਛੇ, ਜਾਂ ਉਸ ਤੋਂ ਬਾਅਦ ਟੈਂਪੂ ਦੇ ਪਿੱਛੇ, ਜਿਹੜਾ ਫੋਰ ਵੀਲਰ ਹੁੰਦਾ ਉਹਦੇ ਪਿੱਛੇ, ਜਾਂ ਟਰੱਕਾਂ ਦੇ ਪਿੱਛੇ ਲਟਕਦਾ ਹੋਇਆ ਵੇਖਿਆ ਹੋਏਗਾ। ਠੀਕ ਇਹਦੇ ਪੈਰਲਲ ਕਦੀ ਤੁਸੀਂ ਕਿਸੇ ਦੀ ਮਰਸਡੀ ਕਾਰ ਦੇ ਪਿੱਛੇ ਜੁੱਤਾ ਲਟਕਦਾ ਵੇਖਿਆ? ਬੀ ਐਮ ਡਬਲਿਊ ਦੇ ਪਿੱਛੇ ਜੁੱਤਾ ਲਟਕਦਾ ਵੇਖਿਆ? ਕਿਸੇ ਦੀ ਫਰਾਰੀ ਦੇ ਪਿੱਛੇ ਜੁੱਤਾ ਬੱਝਾ ਵੇਖਿਆ? ਕਿਸੇ ਦੀ ਬੈਂਟਲੀ ਦੇ ਪਿੱਛੇ ਜੁੱਤਾ ਲਟਕਦਾ ਵੇਖਿਆ? ਜਿੰਨੀਆਂ ਮਹਿੰਗੀਆਂ ਬ੍ਰਾਂਡਡ ਕਾਰਾਂ ਨੇ, ਮਹਿੰਗੇ ਬ੍ਰਾਂਡ ਨੇ, ਉਹਨਾਂ ਦੇ ਮਾਲਕਾਂ ਨੇ ਕਾਰਾਂ ਖਰੀਦੀਆਂ ਨੇ ਪਰ ਜੁੱਤਾ ਨਹੀਂ ਲਟਕਾਇਆ। ਲਟਕਾਇਆ ਕਿਹਨੇ ਹੈ? ਰਿਕਸ਼ੇ ਵਾਲੇ ਨੇ, ਆਟੋ ਰਿਕਸ਼ੇ ਵਾਲੇ ਨੇ, ਟੈਂਪੂ ਵਾਲੇ ਨੇ ਤੇ ਟਰੱਕ ਵਾਲੇ ਨੇ। ਹੁਣ ਇਸ ਤੋਂ ਅਗਲੀ ਗੱਲ ਮੈਂ ਜਿਹੜੀ ਕਰਨੀ ਹੈ ਉਹਨੂੰ ਸੁਣਿਓ ਧਿਆਨ ਨਾਲ। ਤੁਹਾਡੇ ਵਿੱਚੋਂ ਕਿੰਨੇ ਲੋਕ ਨੇ ਜੋ ਰਿਕਸ਼ਾ, ਆਟੋ ਰਿਕਸ਼ਾ ਜਾਂ ਟੈਂਪੂ ਖਰੀਦਣ ਦੇ ਚਾਹਵਾਨ ਨੇ? ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਰੋਜੀ ਨੂੰ ਲੈ ਕੇ, ਰੋਟੀ ਦੇ ਮਸਲੇ ਨੂੰ ਲੈ ਕੇ ਜੋ ਕਰੋ ਉਹ ਸਾਰਾ ਚੰਗਾ ਹੀ ਹੈ, ਗਲਤ ਨਾ ਹੋਵੇ। ਮਿਹਨਤ ਕਰਨੀ ਕੋਈ ਬੁਰੀ ਨਹੀਂ ਹੁੰਦੀ, ਰਿਕਸ਼ਾ ਚਲਾਓ ਭਾਵੇਂ ਜਹਾਜ਼ ਚਲਾਓ, ਕੁਛ ਵੀ ਚਲਾਓ, ਮੇਰਾ ਮਸਲਾ ਉਹ ਨਹੀਂ ਹੈ, ਮਿਹਨਤ ਵਾਲਾ ਨਹੀਂ ਹੈ।
ਮਸਲਾ ਮੇਰਾ ਇਹ ਹੈ ਵੀ ਜਿਹੜੇ ਰੋਟੀ ਖਾਂਦੇ ਹੋ ਤੁਸੀਂ, ਕਾਰਾਂ 'ਚ ਘੁੰਮਣ ਵਾਲੇ ਹੋ, ਤੁਹਾਡੇ ਵਿੱਚੋਂ ਪੜ੍ਹੇ ਲਿਖੇ ਹੋ, ਜੋਬਾਂ ਵਾਲੇ ਹੋ, ਤੁਹਾਡੇ ਵਿੱਚੋਂ ਕਿੰਨਿਆਂ ਦੀ ਚਾਹ ਹੋਏਗੀ ਕਿ ਮੈਂ ਰਕਸ਼ਾ ਖਰੀਦਾਂ ਜਾਂ ਆਟੋ ਰਿਕਸ਼ਾ ਖਰੀਦਾਂ ਜਾਂ ਮੈਂ ਫੋਰ ਵੀਲਰ ਦੀ ਡਰਾਈਵਰੀ ਕਰਾਂ ਜਾਂ ਮੈਂ ਜੋਬ ਛੱਡ ਕੇ ਤੇ ਫੋਰ ਵੀਲਰ ਤੋਂ ਰੋਟੀ ਕਮਾ ਕੇ ਖਾਵਾਂ? ਕਿੰਨਿਆਂ ਦੀ ਚਾਹਨਾ ਹੋਏਗੀ? ਜਦੋਂ ਤੁਹਾਡੀ ਚਾਹਨਾ ਨਹੀਂ ਤੇ ਤੁਸੀਂ ਉਹਨੂੰ ਨਜ਼ਰ ਕਿਉਂ ਲਾਓਗੇ? ਜਿਹੜਾ ਤੁਹਾਡੇ ਅੰਦਰ ਵਹਿਮ ਬਣਿਆ ਹੈ ਵੀ ਨਜ਼ਰ ਲੱਗ ਜਾਂਦੀ ਏ, ਫਲਾਣਾ ਲਾ ਦਿੰਦਾ ਹੈ, ਫਿਰ ਉਹ ਤੁਸੀਂ ਨਜ਼ਰ ਕਿਉਂ ਲਾਓਗੇ? ਅਗਰ ਨਜ਼ਰ ਹੀ ਲਾਉਣੀ ਹੈ ਤੇ ਫਿਰ ਕਿਸੇ ਦੀ ਬੀ ਐਮ ਨੂੰ ਲਾਓ, ਕਿਸੇ ਦੀ ਮਰਸਡੀ ਨੂੰ ਲਾਓ, ਕਿਸੇ ਦੇ ਕਾਰਖਾਨੇ ਨੂੰ ਲਾਓ, ਕਿਸੇ ਦੇ ਜਹਾਜ਼ ਨੂੰ ਲਾਓ, ਕਿਸੇ ਦੀ ਫਰਾਰੀ ਨੂੰ ਲਾਓ, ਫਿਰ ਰਿਕਸ਼ੇ ਨੂੰ ਹੀ ਨਜ਼ਰ ਲਾਉਣੀ। ਮਨ ਦਾ ਕੋਰਾ ਵਹਿਮ, ਨਿਰਾ ਹੀ ਮਨ ਦਾ ਕੋਰਾ ਵਹਿਮ। ਅਖੀਰ ਤੇ ਮੈਂ ਇੱਕ ਗੱਲ ਕਹਿਣਾ ਵੀ ਇਹ ਵਹਿਮ ਨੇ, ਆ ਪਖੰਡੀ ਲਾਣੇ ਨੇ ਤੁਹਾਡੇ ਅੰਦਰ ਹੋਰ ਵਹਿਮ ਭਰੇ ਨੇ, ਚਿੱਟੀ ਸਿਉਂਕ ਨੇ ਹੋਰ ਵਹਿਮ ਭਰੇ ਨੇ, ਜੋਤਸ਼ੀਆਂ ਨੇ ਹੋਰ ਵਹਿਮ ਭਰੇ ਨੇ, ਪਖੰਡੀਆਂ ਨੇ ਹੋਰ ਵਹਿਮ ਭਰੇ ਨੇ। ਨਿਕਲ ਜਾਓ ਇਹਨਾਂ ਵਹਿਮਾਂ ਦੇ ਅੰਦਰੋਂ। ਪਰ ਨਿਕਲੋਗੇ ਤਾਂ ਜਦੋਂ ਆਪਣਾ will power strong ਕਰੋਗੇ, ਆਪਣਾ ਮਨੋਬਲ ਸਟਰੋਂਗ ਕਰੋਗੇ, ਆਪਣੇ ਆਪ ਨੂੰ ਅੰਦਰੋਂ ਤਾਕਤਵਰ ਬਣਾਓ। ਅੰਦਰੋਂ ਘਿਓ ਖਾਧਿਆਂ ਨਹੀਂ ਬੰਦਾ ਤਾਕਤ ਬਣਦਾ, ਅੰਦਰੋਂ ਹੋਰ ਕੋਈ ਵਿਟਾਮਿਨ ਖਾਧਿਆਂ ਬੰਦਾ ਤਾਕਤਵਰ ਨਹੀਂ ਬਣਦਾ। ਅੰਦਰ ਨੂੰ ਸ਼ੁੱਧ ਵਿਚਾਰਾਂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਾਰਾਂ ਦੇ ਨਾਲ will power ਨੂੰ ਸਟਰੋਂਗ ਕਰੋ ਤਾਂ ਕਿ ਇਹਨਾਂ ਕੁਰੀਤੀਆਂ ਤੋਂ ਤੁਸੀਂ ਸਹਿਜੇ ਹੀ ਆਪਣਾ ਆਪਾ ਬਚਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।